ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ HS pet vlog ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਖੋਲੀਏ ਜਾਨਵਰ ਕਿੱਡੇ ਹੋਏ ਪਏ ਤਾਵਲੇ। ਆਹ ਰਾਤੀ ਇਹਨਾਂ ਦੀਆਂ ਰੋਟੀਆਂ ਭਿਉਂਤੀਆਂ ਸੀ। ਥੱਲੇ ਚੋਂ ਖਰਾਬ ਹੀ ਨਾ ਕਰ ਦੇਣੀਆਂ ਕਾਫੀ। ਅੰਦਰ ਤੇ ਨਹੀਂ ਰਹਿ ਗਿਆ ਕੋਈ? ਮੈਨੂੰ ਲੱਗਾ ਅੰਦਰ ਰਹਿ ਗਿਆ। ਜੋ ਨਿੱਕਿਆਂ ਵਾਲੇ ਵੀ ਝਾਤੀ ਮਾਰ ਲਈਏ। ਚੱਲ। ਚਲੋ, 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 ਚਲੋ। ਇਹ ਗਾਇਸ, ਮੈਂ ਇਹਨਾਂ ਨੂੰ ਪਤਾ ਸਿਆਣੇ ਕਿੱਡੇ। ਇਹ ਪਹਿਲਾਂ ਹੀ ਰੱਜੇ ਹੋਏ ਆ। ਚੱਲ ਗੰਜੋ। ਚੱਲ ਨੀ। ਚੱਲ, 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 ਚੱਲ ਬਾਹਰ। ਸੋ ਅੱਜ ਇਸ ਨਿੱਕੇ ਚਿਕਸ ਇੱਧਰ ਹੀ ਬੰਦ ਕਰਾਂਗੇ। ਇਹ ਖੁੱਡਾ ਸਫਾਈ ਤੇ ਹੈਗੀ ਅੰਦਰ, ਇਹ ਮੱਛਰ ਵਗੈਰਾ ਨਹੀਂ ਹੈਗਾ ਮੇਰੇ ਹਿਸਾਬ ਨਾਲ। ਹਾਂਜੀ ਗਾਇਸ, ਹੁਣ ਆਪਾਂ ਮੁਰਗੀ ਲੈਣ ਆ ਗਏ ਆਂ ਤੇ ਆਪਾਂ ਮੁਰਗੀ ਲੈਣ ਚੱਲੇ ਆਂ। ਤੇ ਆਪਾਂ ਥੋੜ੍ਹਾ ਜਿਹਾ ਪਿੱਛੇ ਖਲੋਤੇ ਆਂ, ਸਕੂਟਰੀ ਪਿੱਛੇ ਲਾ ਤੀ ਹੈ। ਸੋ ਆਓ ਆਪਾਂ ਚੱਲਦੇ ਆਂ ਦੁਕਾਨ ਤੇ ਇੱਕ ਵਾਰੀ। ਸੋ ਸਾਹਮਣੇ ਦੁਕਾਨ ਹੈ, ਜਿਹਦੇ ਤੋਂ ਆਪਾਂ ਬਕਸਾਂ ਪੁੱਛੀਆਂ, ਉਹਦੇ ਤੋਂ ਹੀ ਲੈਨੇ ਆਂ। ਗਾਇਸ, ਘਰੇ ਲੈ ਕੇ ਆ ਚੁੱਕੇ ਆਂ ਤੇ ਹਜੇ ਇਹਨੂੰ ਥੱਲੇ ਰੱਖਿਆ, ਮਾੜਾ ਜਿਹਾ ਉੱਪਰ ਜਾਂਦੇ ਘੜੀ ਕੁ ਤੱਕ। ਚੈੱਕ ਕਰ ਸਕਦੇ ਜੀ। ਸੋ ਕਿਹਾ ਤੇ ਸਾਨੂੰ ਪਹਾੜੀ ਕੁਕੜੀ ਹੈ, ਸਾਨੂੰ ਬਈ ਇੰਨਾ ਪਤਾ ਨਹੀਂ ਹੈ। ਬਾਕੀ ਵੇਖੋ ਹੁਣ ਕੀ ਨਿਕਲਦੀ ਹੈ। ਤਾਂ ਤੁਸੀਂ ਮਾੜਾ ਜਿਹਾ ਕਮੈਂਟ 'ਚ ਜ਼ਰੂਰ ਦੱਸ ਦਿਓ ਕਿ ਪਹਾੜੀ ਕੁਕੜੀ ਹੈਗੀ ਆ ਕਿ ਨਹੀਂ। ਲੈ ਆਏ ਆ ਤੇ ਹੁਣ ਇਹਨੂੰ ਆਪਾਂ ਥੱਲੇ ਛੱਡ ਦਾਂਗੇ।
ਸੋ ਹਾਂਜੀ ਗਾਇਸ, ਜੈਕੀ ਹੁਣਾਂ ਨੂੰ ਲੈ ਆਏ ਉੱਪਰ। ਹਾਏ ਗਾਇਸ, ਇੱਕ ਕਾਂਡ ਹੋ ਗਿਆ। ਇਹ ਮੇਰੇ ਘਰਦਿਆਂ ਤੋਂ ਗਾਲਾਂ ਪਵਾਉਣਗੀਆਂ ਅੱਜ ਮੈਨੂੰ। ਆ ਇੱਧਰ ਦੇਖਿਓ ਗਾਇਸ, ਆ ਕੀ ਕਰ ਗਈਆਂ। ਇਹ ਪਵਾਉਣਗੀਆਂ ਅੱਜ ਮੇਰੇ ਜੁੱਤੀਆਂ। ਇਹ ਪਵਾਉਣਗੀਆਂ ਅੱਜ ਮੇਰੇ ਜੁੱਤੀਆਂ। ਬਾਕੀ ਕੋਈ ਪੱਤਾ ਨਹੀਂ ਖਾ ਕੇ ਗਈਆਂ, ਨਾ ਅੰਬ ਦਾ ਨਾ ਅਮਰੂਦ ਦਾ। ਆਹ ਤੇ ਚੱਲ ਪਹਿਲਾਂ ਹੀ ਸੁੱਕ ਗਿਆ ਸੀ। ਆਹ ਵੇਖੋ, ਇਹ ਮੈਨੂੰ ਯਾਰ ਪਾਣੀ ਪੀ ਗਿਆ ਸੀ ਇਹਦੇ ਵਿੱਚੋਂ?
ਨਾਲੇ ਉਧਰ ਮਿਰਚਾਂ ਬੂਟੇ ਖਾ ਗਈ।
ਆਹੋ, ਮੈਨੂੰ ਤਾਂ ਅੱਗੇ ਮੈਂ ਕਿਹਾ ਨਾ ਕਹਿਣਾ।
ਹੁਣ ਆਪਾਂ ਚੱਲੇ ਆਂ ਪੱਠੇ ਲੈਣ। ਤੇ ਆਪਾਂ ਰਾਜਵੀਰ ਨੂੰ ਕਹਿ ਤਾ ਕਿ ਆਇਆ। ਤੇ ਨਾਲੇ ਗਾਇਸ, ਇੱਕ ਨਾ ਮੁਰਗੀ ਸਾਨੂੰ ਲੱਗਦਾ ਕੜੁੱਕ ਹੋ ਗਈ ਆ। ਤੇ ਆਪਾਂ ਹੁਣ ਇੱਥੇ ਕਹਿੰਦੇ ਆਂਡੇ ਵੀ ਦੋ ਪਏ ਆ। ਤੇ ਵੇਖੋ ਆਂਡੇ ਹੈਗੇ ਆ ਤੇ ਨਹੀਂ। ਇੱਧਰ ਵੇਖੋ ਦੋ ਆਂਡੇ।
ਇਹ ਵੱਖਰੇ ਵੱਖਰੇ ਆ ਨਾ। ਇੱਕ ਆ ਲਾਲ ਤੇ ਇੱਕ ਆ ਚਿੱਟਾ।
ਮੈਨੂੰ ਲੱਗਦਾ ਕਾਲੀ ਦਾ ਹੀ। ਤੇ ਆਹ ਉਹਦਾ ਹੀ, ਦੂਜੀ ਦਾ।
ਦੂਜੀ ਕਿੱਥੇ ਚਲ ਗਈ ਏ?
ਹੋਣੀ ਇੱਧਰ ਹੀ। ਹੋਰ ਤਾਂ ਨਹੀਂ ਹੈਗਾ ਇਹਦਾ ਆਂਡਾ? ਓ ਠੀਕ।
ਕਿੱਥੇ ਆ? ਉਹ ਸਾਲਿਆ, ਉਹ ਇੱਥੇ ਬੈਠੀ ਆ ਕਿ ਖਲੋਤੀ ਆ, ਕੀ ਚੱਕਰ ਹੋਏ? ਕੁੱਕੜ ਨੇ ਥੱਲੇ ਆਈ ਨਹੀਂ। ਉਹਨੂੰ ਹਰ ਬੋਲ ਕੇ ਡਰਾਈ, ਉਹ ਇਹਨੂੰ ਡਰਾਈ ਮਾੜਾ ਆ।
ਇੱਧਰ ਰੱਖੋ। ਉਹ ਬੈਠੀ ਯਾਰ, ਉਹ ਬੈਠੀ।
ਕੜੁੱਕ ਹੋ ਕੇ ਬੈਠੀ ਆ ਸਾਲਾ। ਆ ਜਾ।
ਗਾਇਸ, ਇੱਕ ਆਪਣੀ ਮੁਰਗੀ ਕੜੁੱਕ ਹੋ ਗਈ ਹੈ। ਤੇ ਬਾਕੀ ਸੀ। ਮੈਨੂੰ ਲੱਗਦਾ ਵਾ, ਓਏ ਲੈ।
ਉਹ ਸਾਲਿਆ ਪੱਥਰ ਹੀ।
ਇੱਟਾਂ ਹੀ।
ਗੁਰੂਆ, ਕੀ ਹੈ?
ਲੱਗੀ ਮੈਨੂੰ ਵੀ ਉਹ।
कैसा लगा मेरा मजाक?
ਆਪਾਂ ਨੂੰ ਪੱਠੇ ਤੇ ਮਿਲੇ ਨਹੀਂ ਆ, ਕਿਉਂਕਿ ਉਹ ਹਜੇ ਕੁਤਰੇ ਨਹੀਂ ਉਹਨਾਂ ਨੇ, ਤੇ ਇਸ ਕਰਕੇ ਆਪਾਂ ਜੇ ਵੇਹਨੇ ਆਂ, ਜੇ ਮਿਲੇ ਤੇ ਪਾ ਦਾਂਗੇ ਇਹਨਾਂ ਨੂੰ, ਨਹੀਂ ਤਾਂ ਬਾਕੀ ਫੀਡ ਫੂਡ ਤੇ ਪਾਤੀ ਆ।
ਗਾਇਸ, ਦੁਲਹਨ ਚੈੱਕ ਕਰੋ, ਦੁਲਹਨ। ਦੁਲਹਨ ਅੱਜ ਕੁੱਕੜ ਲੜਾ ਕੇ ਲਿਆਇਆ ਰਾਜਾ।
ਗੁਰੂਆ, ਆਵੇ ਵਿਚਾਰੇ ਦਾ ਮਾਸ ਮੂਸ ਲਾਤਾ ਈ।
ਹੈਂ?
ਆਵੇ ਸਾਰਾ ਮੂੰਹ, ਓਏ ਆਵੇ ਓਏ। ਲੈ ਵਿੱਚ ਦੀ ਧਾਗਾ ਕੱਢਤਾ ਆਂਦਾ।
ਆਏ, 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 ਆਏ।
ਗੁਰੂਆ, ਲੜਿਆ ਉਹ ਘੈਂਟ।
ਆਹ ਵੇਖੋ ਗਾਇਸ, ਜਿਹੜੀ ਨਵੀਂ ਕੁਕੜੀ ਲਿਆਂਦੀ। ਆਹ ਤੁਰੀ ਫਿਰਦੀ ਐ।
ਹੁਣ ਇਹਦੀ ਆਹ ਲੱਤ ਲੁੱਤ ਬੰਨ੍ਹ ਦਈਏ ਇੱਕ ਵਾਰੀ ਆਪਾਂ।
ਬੰਨ੍ਹ ਦੇ, ਬੰਨ੍ਹ ਦੇ। ਇੱਕ ਨਿੱਕਾ ਥੱਲੇ ਉੱਡ ਗਿਆ, ਪਤਾ ਨਹੀਂ ਕਿੱਥੇ।
ਜਿਹੜਾ ਆਪਾਂ ਕੁੱਕੜ ਲੜਾ ਕੇ ਲਿਆਂਦਾ ਸੀ, ਨਵ੍ਹਾਤਾ ਵਾ, ਇਹਦੀ ਲੱਤ ਲੁੱਤ ਬੰਨ੍ਹਤੀ ਆ। ਆਪਣੇ ਆ ਸਾਰੇ ਨਵੀਂ ਕੁਕੜੀ ਆ। ਆਪਾਂ ਤੁਹਾਨੂੰ ਆਪਣੇ ਕਬੂਤਰ ਵਿਖਾ ਦਈਏ ਸਾਰੇ ਹੁਣ ਇੱਕ ਵਾਰੀ। ਤੇ ਆਪਣੀਆਂ ਚਕੋਰਾਂ ਵੀ ਇੱਥੇ ਤੁਰੀਆਂ ਫਿਰਦੀਆਂ ਹੋਣੀਆਂ ਵਾ। ਵੇਖੋ, ਆਹ ਵੇਖੋ, ਸਾਰੇ ਆਪੇ ਅੰਦਰ ਵੜ ਗਏ। ਹੁਣ ਆਪਾਂ ਤੁਹਾਨੂੰ ਕਬੂਤਰ ਉਡਾ ਕੇ ਵਿਖਾਉਂਦੇ ਸਾਰੇ।
ਆਪਾਂ ਉਡਾਉਣ ਲੱਗੇ ਆਂ ਫੇਰ ਕਬੂਤਰ। ਤੇ ਬੱਦਲ ਵੇਖੋ ਫੇਰ, ਬੱਦਲ ਆ ਗਿਆ, ਬੱਦਲ। ਮੈਂ ਤਾਂ ਕਹਿੰਦੇ ਮੌਸਮ ਠੰਡੇ ਹੋ ਗਏ, ਮੈਂ ਤਾਂ ਉੱਤੋਂ ਲਾਹੁਣ ਲੱਗਾ ਹਾਂ, ਮੈਂ ਕਿਹਾ ਲਾਹ ਦਿੰਨੇ ਆਂ। ਤੇ ਅੱਜ ਆਪਣੇ ਕੈਮਰਾਮੈਨ
ਕੁੱਕੜ ਬਹੁਤ ਘੈਂਟ ਲੜਿਆ ਆਪਣਾ।
ਹਾਂ, ਸੋ ਇੱਕ ਵਾਰੀ ਤੁਹਾਨੂੰ ਵਿਖਾ ਦਿੰਨੇ ਆਂ।
ਖੱਪ ਪਾਈ ਪੂਰੀ ਖੱਪ। ਹਲੋ ਉਸਤਾਦ ਜੀ।
ਸੋ ਕਬੂਤਰ ਉਡਾਉਣ ਲੱਗੇ ਆਂ ਮਾੜਾ ਜਿਹਾ।
ਬਾਜੀ।
ਚੱਲ।
ਕਿੰਨੇ ਦੀ ਲਾਉਣੀ ਸ਼ਰਤ?
ਤੂੰ ਲਾ ਲਾ ਅੱਜ ਆਪਣੀ।
500, 500।
ਚੱਲ।
500, 500।
500, 500।
ਚੱਲ ਵੇਹਨੇ ਲੱਗਣੀਆਂ ਬਾਜ਼ੀਆਂ। ਨਹੀਂ, ਇੱਕ ਇੱਕ ਕੁੱਕੜ ਦੀ ਲਾ।
ਚੱਲ, ਅਦਲਾ ਬਦਲੀ।
ਚੱਲ ਅਦਲਾ ਬਦਲੀ ਚੱਲ। ਚੱਲ ਫਿਰ ਵੀਰੇ। ਉਡਾਉਣੇ ਉੱਧਰ ਨੂੰ, ਉੱਧਰ ਨੂੰ ਹੀ ਉਡਾਉਣੇ ਫਿਰ। 1 ਮਿੰਟ ਖਲੋਇਆ। ਚੱਲ। ਤੁਰ ਪਏ, ਤੁਰ ਪਏ। ਓਏ, ਇੱਕ ਡਿੱਗ ਪਿਆ ਈ।
ਨਾ, ਨਾ, ਆ ਵਿਚਾਰੇ। ਹਾਂਜੀ ਗਾਇਸ, ਫੱਕ ਆ ਗਈ ਹੋਈ ਆਪਣੀ, ਤੇ ਇਹਨੂੰ ਆਪਾਂ ਫੱਕ ਨੂੰ ਕਰ ਦਾਂਗੇ ਤੇ ਬਾਕੀ ਚੂਚੇ ਅੰਦਰ ਤਾੜ ਦਈਏ। ਖੁੱਡੇ, ਖੁੱਡੇ, ਖੁੱਡੇ। ਤੇ ਆ ਸੱਤਾ ਕਰੀਂ ਵਲੌਗ ਮਾੜਾ ਜਿਹਾ, ਮੈਂ ਇਹਨਾਂ ਨੂੰ ਰੱਖਾਂ ਵੱਡਿਆਂ।
ਮਾੜੀ ਆ ਵਿਖਾਈਏ ਗਾਇਸ।
ਇੱਕ, ਦੋ, ਤਿੰਨ, ਚਾਰ। ਬਸ ਕੋਈ ਨਹੀਂ ਰਹਿ ਗਿਆ।
ਗਾਇਸ, ਸਾਰੇ ਖੀਰੇ ਪੈ ਗਈ।
ਚੱਲ ਚੱਲ, ਸਿੱਧਾ ਮਿੰਟ ਮਾਰਨ ਵਾਲੇ ਚੁੱਕਣ ਲੱਗ ਪਈ।
ਸਾਰੇ ਖੀਰੇ ਪੈ ਗਈ।
ਓਏ।
ਕਾਲਾ ਨਹੀਂ।
ਖੁੱਡੇ, ਖੁੱਡੇ, ਖੁੱਡੇ।
ਤੇ ਆਵੇ ਹੁਣ ਅੰਦਰ ਜਾਣ ਨੂੰ।
ਖੁੱਡੇ, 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 ਖੁੱਡੇ। ਇੱਕ ਮਿੰਟ, ਇੱਕ ਮਿੰਟ ਬ੍ਰੋ, ਮੈਨੂੰ ਮਾੜਾ ਜਿਹਾ ਤਾੜ ਲੈਣ ਦੇ, ਕਮਲ ਬੜਾ ਪਿਆ ਸੀ। ਚੱਲ, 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 ਚੱਲ। ਉਹ ਵੜਨ ਨਹੀਂ ਡਈ ਅੱਜ। ਚੱਲ, ਇਹਦੇ ਅੱਗੇ ਉਹ ਲਾਉਣਾ ਸੱਚ।
ਅੱਜ ਸਵੇਰੇ ਮੀਂਹ
ਹਾਂ, ਸਵੇਰੇ ਚੰਗੀ ਸਫਾਈ ਦੇ ਸਵੇਰੇ।
ਸਵੇਰ ਤੋਂ ਹੀ ਸਫਾਈ ਕਰਨ ਲੱਗ ਪੈਣਾ।
ਭਰ ਗਿਆ, ਭਰ ਗਿਆ, ਪਾਣੀ ਭਰ ਗਿਆ ਈ। ਕਰ ਦੇ ਲਾਈਟ ਲੂਟ ਬੰਦ ਕਰ ਦੇ, ਫੱਕ ਹੋ ਕੀ ਰਹਿਣ ਦੇ, ਮੈਂ ਆਪੇ ਲਾ ਦੂੰਗਾ।
ਲਾ ਲਈਏ ਯਾਰ।
ਕਿੱਡੇ ਰਮਾਨ ਨਾਲ ਬਹਿ ਗਏ, ਸਾਈਡ ਹੋ ਗਏ।
ਮਾੜਾ ਇਧਰ ਕਰੀਂ ਓਏ।
ਬਹਿ ਗਏ। ਚੱਲ ਠੀਕ ਆ। ਕਰਦੇ ਇਹਦੇ ਅੱਗੇ ਨਾ ਉਹ ਲੱਕੜ ਜਿਹੀ ਲਾ ਦੇ। ਕੋਈ ਹੈਗਾ ਇਹਦੇ ਅੱਗੇ ਲਾਉਣ ਵਾਸਤੇ? ਹੈ ਨੀ ਗਾ। ਸੋ ਹਾਂਜੀ ਗਾਇਸ, ਕੱਲ੍ਹ ਫੇਰ ਮਿਲਾਂਗੇ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ HS pet vlog ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਲਓ ਤੇ ਕੱਲ੍ਹ ਮਿਲਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।